ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ ਜੀ, ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ ਹਾਂ, ਇਹ ਚ ਦਸ ਵੱਛੀਆਂ ਤੁਹਾਨੂੰ ਸਾਂਝੀਆਂ ਕਰਨਾ ਹੈ, ਜਿੰਨਾ ਤੁਹਾਨੂੰ jersey ਮਿਲ ਜਾਣਗੀਆਂ ਤੇ ਸਾਹੀਵਾਲ ਮਿਲ ਜਾਣਗੀਆਂ ਤੇ ਐਚ ਐਫ ਮਿਲ ਜੂਗੀ ਨਾ। ਤੇ ਦਸ ਵੱਛੀਆਂ ਜਿਨ੍ਹਾਂ ਵਿੱਚੋਂ ਤੁਹਾਨੂੰ ਦੋ ਵੱਛੀਆਂ ਗੱਭਣ ਚੈੱਕ ਪਾਸ ਮਿਲ ਜਾਣਗੀਆਂ ਤੇ ਬਾਕੀ ਤੁਹਾਨੂੰ ਜਿਹੜੀਆਂ ਅੱਠ ਵੱਛੀਆਂ ਉਹ ਬਿਲਕੁਲ ਦੰਦੋਂ ਖੀਰੀਆਂ ਸ਼ੌਕੀਨ ਵੱਛੀਆਂ ਮਿਲਣਗੀਆਂ। ਬਾਕੀ ਪਹਿਲਾਂ ਵੀਡੀਓ ਤੁਸੀਂ ਪੂਰੀ ਗੌਰ ਨਾਲ ਦੇਖਣੀ ਆ। ਸਾਰੇ ਨਾਗੀ ਮਤਲਬ ਆਪਣੇ ਆਪ ਵਿੱਚ ਚੰਗੇ ਤੋਂ ਚੰਗੇ ਪਸ਼ੂ ਆ ਬਾਈ ਕੋਲੇ। ਤੇ ਬਾਕੀ ਜਿਹੜਾ ਭਰਾ ਦੇਖੋ ਖਰੀਦੂਗਾ ਸੋ ਤਸੱਲੀ ਉਹ ਆਪ ਕਰ ਲੂਗਾ। ਤੇ ਬਾਕੀ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਿਓ ਤੇ ਬਾਈ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਇਹ ਆਪਣਾ ਸੰਪਰਕ ਨੰਬਰ ਹੈ। ਬਾਕੀ ਵੱਛੀਆਂ ਖਰੀਦਣ ਵਾਸਤੇ ਜਿਹੜਾ ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਲਾ ਦਾਂਗੇ। ਜਿਵੇਂ ਆਹ ਦੋ ਵੱਛੀਆਂ ਇਹ ਗੱਭਣ ਚੈੱਕ ਪਾਸ ਆ ਗਈਆਂ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਅਹ ਵੀਰੇ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਜਗਦੀਪ ਸਿੰਘ ਆ ਜੀ, ਐਡਰੈਸ ਆਪਣਾ ਜੈਤੋ ਸ਼ਹਿਰ ਆ ਜੀ, ਜ਼ਿਲ੍ਹਾ ਫਰੀਦਕੋਟ ਆ।
ਹਾਂਜੀ ਹਾਂਜੀ।
ਤੇ ਜੈਤੋ ਆ ਕੇ ਬਾਈ ਜੀ ਬਾਜਾਖਾਨਾ ਰੋਡ ਤੇ ਆਪਣਾ ਘਰ ਆ,
ਬਾਜਾਖਾਨਾ ਦਸ ਕਿਲੋਮੀਟਰ ਅੱਠ ਕਿਲੋਮੀਟਰ ਤੋਂ ਛੇ ਸੱਤ ਕਿਲੋਮੀਟਰ ਆ।
ਛੇ ਸੱਤ ਕਿਲੋਮੀਟਰ ਆ ਬਾਈ।
ਤੇ ਮੋਬਾਈਲ ਨੰਬਰ ਆਪਣਾ ਕਿੰਨਾ ਗਾ?
ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਅਠਾਰਾਂ ਪੰਦਰਾਂ ਇੱਕ ਸੌ ਪੰਜਾਹ ਜੀ।
ਹਾਂਜੀ, ਇਹ ਬਾਈ ਦਾ ਸੰਪਰਕ ਨੰਬਰ। ਦਸ ਵੱਛੀਆਂ ਆਪਣਾ ਟੋਟਲ ਅੱਜ, ਠੀਕ ਆ।
ਹਾਂਜੀ ਹਾਂਜੀ।
ਤੇ ਜਿਵੇਂ ਪਹਿਲੇ ਨੰਬਰ ਤੇ ਆ ਵੱਛੀ ਆ ਗਈ, ਗੱਭਣ ਚੈੱਕ ਪਾਸ ਹੈ,
ਇਹ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ, ਦੰਦੋਂ ਖੀਰੀ ਹੈ ਜੀ, ਦੰਦ ਚੈੱਕ ਕਰਾ ਦਿੰਦੇ ਆ, ਕੱਚੀ ਖੀਰੀ ਹੈ
ਦੰਦੋਂ ਬਿਲਕੁਲ ਖੀਰੀ ਆ ਗਈ। ਹਾਂ, ਇੱਥੋਂ ਚੈੱਕ ਕਰ ਲਓ ਜੀ, ਦੰਦੋਂ ਬਿਲਕੁਲ ਖੀਰੀ, ਪੰਜ ਮਹੀਨੇ ਗੱਭਣ ਚੈੱਕ ਪਾਸ ਆ ਨਾ।
ਹਜੇ,
ਠੀਕ ਠੀਕ ਹੈ।
ਬਾਕੀ ਪੂਰੀ ਰਾਜੀ ਪਲੀ ਹੈ ਬਈ।
ਤੇ ਜਿਹੜੀ ਨਸਲ ਆ ਉਹ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈਗੀ। ਤੇ ਕੱਦ ਕਾਠ ਮੀਡੀਅਮ ਚ ਹੀ ਆ ਗਿਆ। ਬਾਕੀ ਜਿੰਦੀ ਆ ਚੰਗੀ ਸੰਭੀ ਪਲੀ ਆ ਵੱਛੀ,
ਥਣ ਚਾਰ ਹੀ ਆ, ਕੋਈ ਫੋੜ ਸ਼ਾਨ
ਥਣ ਚਾਰ ਹੀ ਹੋਣਗੇ। ਤੇ ਬਾਕੀ ਇਹਨਾਂ ਦਾ ਕੋਈ ਰਿਕਾਰਡ ਦਾ ਕਿਸੇ ਦਾ ਕੁਝ ਨਹੀਂ ਪਤਾ ਵੀਰੇ,
ਨਹੀਂ ਨਹੀਂ ਬਈ, ਅੱਗੋਂ ਲੰਨਾਂ ਵੀ ਕਿਸੇ ਦਾ ਐਵੇਂ ਕੋਲ ਆਪਾਂ ਕਹੀ ਚੱਲ ਕੇ ਫਲਾਨਾ ਟੀਕਾ ਲੱਗਿਆ ਜਾਂ ਫਲਾਣੇ ਟੀਕੇ ਦੇ ਨਾ, ਕੁਛ ਨਹੀਂ ਦੱਸਣਾ ਜੀ।
ਕੁਝ ਨਹੀਂ ਦੱਸਣਾ ਆਪਾਂ, ਬਸ ਜੋ ਹੈ ਸਾਹਮਣੇ ਹੈ।
ਹਾਂ, ਆਪਾਂ ਮ- ਮੁੱਲ ਸਾਰੀਆਂ ਦੀ ਵੀਡੀਓ 'ਚ ਕਰਾਂਗੇ, ਜ- ਜਾਇਜ਼ ਮੁੱਲ ਹੋਣਗੇ ਜੀ ਬਿਲਕੁਲ।
ਠੀਕ, ਜਾਇਜ਼ ਮੁੱਲ ਹੋਣਗੇ, ਮੁੱਲ ਵੀਡੀਓ ਵਿੱਚ ਹੋਣਗੇ। ਤੇ ਬਾਕੀ ਬਾਈ ਦੀ ਗੱਲ ਜੀ ਸਹੀ ਆ, ਕਹਿੰਦਾ ਬਾਈ ਨਾ ਤਾਂ ਕੋਈ ਸੀਮਨ ਕਹਿ ਕੇ ਵੇਚਣੀ ਆ, ਜਿਵੇਂ ਤੁਹਾਨੂੰ ਕੁਆਲਿਟੀ ਨਜ਼ਰ ਆਉਂਦੀ ਚੰਗੀ ਲੱਗਦੀ, ਅਸੀਂ ਉਹ ਕੁਆਲਿਟੀ ਦੇਖ ਕੇ ਪਸ਼ੂ ਜਿਹੜਾ ਖਰੀਦ ਸਕਦੇ ਹੋ। ਜੇ ਪਹਿਲੇ ਨੰਬਰ ਵੱਛੇ ਦਾ ਮੁੱਲ ਫਿਰ ਆਪਾਂ ਕਿੰਨਾ ਕਰਨਾ?
ਹਾਂਜੀ, ਇਹ ਅਠਾਈ ਹਜ਼ਾਰ ਰੁਪਇਆ ਮੁੱਲ ਆ ਬਈ।
ਸਿਰਫ ਅਠਾਈ ਹਜ਼ਾਰ ਰੁਪਿਆ, ਇਹ ਚੋਂ ਮਾਣ ਤਾਂ ਨਾ ਹੋ।
ਹਾਂਜੀ ਹਾਂਜੀ, ਮਾਨਤਾਨ ਕਰਾਂਗੇ ਥੋੜਾ ਘਣਾ।
ਠੀਕ ਹੈ, ਪੰਜ ਮਹੀਨੇ ਗੱਭਣ ਚੈੱਕ ਪਾਸ ਆ ਮਿੱਤਰੋ, ਅਠਾਈ ਹਜ਼ਾਰ ਮੁੱਲ ਹੈ।
ਹਾਂ, ਇਹੋ ਜਿਹੀ ਵੱਛੀ ਖਾਲੀ ਅਠਾਰਾਂ ਵੀਹ ਹਜ਼ਾਰ ਦੀ ਵਿਕ ਜਾਂਦੀ ਜੀ ਆਪਾਂ।
ਬਿਲਕੁਲ ਬਿਲਕੁਲ ਚੰਗੀ ਆ। ਬਾਕੀ ਸੰਭੀ ਭਲੀ ਨਾ ਰਾਜੀ ਆ ਗਈ ਵੱਛੀ।
ਹਾਂਜੀ ਹਾਂਜੀ।
ਇੱਥੋਂ ਤੈਨੂੰ ਬੈਕ ਸਾਈਡ ਤੋਂ ਬਣਤਰ ਚੈੱਕ ਕਰਾ ਦੇਣਾ ਵੱਛੀ ਦਾ। ਠੀਕ ਹੈ, ਦੋ ਨੰਬਰ ਵੱਛੀ ਆ ਗਈ ਵੀਰੇ, ਇਹ ਮਤਲਬ ਸਾਹੀਵਾਲ ਚਾਹੀਦਾ ਪਿਓਰ ਚ ਨਾ।
ਇਹ ਸਾਹੀਵਾਲ ਆ ਜੀ। ਹਾਂ, ਇਹਨਾਂ ਦੀ ਅਮ, ਬਹੁਤ ਜ਼ਿਆਦਾ ਡਿਮਾਂਡ ਸੀਗੀ ਸਾਹੀਵਾਲ ਵੱਛੀਆਂ ਦੀ, ਮੈਂ ਅਕਸਰ ਵੀ ਪਿਛਲੇ ਵੀਡੀਓ 'ਚ ਬਹੁਤ ਵੇਚੀਆਂ।
ਹਾਂਜੀ
ਤੇ ਕਰਮਾਂ ਠੰਡੀ ਸੀਲ ਚੈੱਕ ਕਰੋ ਬਾਈ ਕਿੰਨੀ ਆ, ਤੇ ਥਣ ਦਿਖਾ ਦੇ ਆਗੇ।
ਠੀਕ ਹੈ। ਤੇ ਸੁਣ ਆਪਾਂ
ਚਾਰ ਹੀ ਥਣ ਆ ਜੀ, ਇਹ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਗਈ।
ਹਾਂਜੀ ਹਾਂਜੀ, ਜਿੱਧਰ ਦੀ ਮਰਜ਼ੀ ਬਹਿ ਜੀ ਬਈ, ਐਂ ਨੀ ਲੱਤ ਮਾਰਦੇ, ਇੱਧਰ ਬਹਿ ਜੀ ਜਿੱਧਰ ਦੀ ਮਰਜ਼ੀ। ਹਾਂਜੀ ਹਾਂ, ਅਗਲਾ ਕਹਿੰਦਾ ਸਾਹੀਵਾਲ ਗਰਮ ਨਿਕਲ ਲਈ।
ਅੱਛਾ, ਵੀ ਅਗਲਾ ਕਹਿੰਦਾ ਥੋੜੀ ਗਰਮ ਨਾ ਹੋਵੇ ਸਾਹੀਵਾਲ, ਜਿਵੇਂ ਔਸਰ ਵੱਛੀ ਹੈ, ਹੂੰ ਠੰਡੀ ਹੈ।
ਹਾਂਜੀ, ਅਸਰ ਵੱਛੀ ਆ ਜਿਵੇਂ ਮਰਜ਼ੀ।
ਤੇ ਤੋੜ ਕੇ ਦਿਖਾ ਦਈਏ ਫਿਰ ਆਪਣਾ। ਦੰਦੋਂ ਕਿਵੇਂ ਆ ਗਈ ਵੀਰੇ ਇਹ?
ਇਹ ਦੋ ਦੰਦ ਆ ਜੀ,
ਦੰਦੋਂ ਦੋ ਦੰਦ ਆ ਗਈ, ਤਿੰਨ ਮਹੀਨੇ ਗੱਭਣ ਚੈੱਕ ਪਾਸ ਆ ਗਈ, ਹਾਈਟ ਲੈਂਥ ਚੰਗੀ ਆ।
ਨਾ ਭੱਜੇ ਜੀ ਇਹ।
ਹਾਂਜੀ।
ਨਾ ਇਹ ਖਿੱਚ ਖੁੱਚ ਕੇ ਲਿਜਾਵੇ ਨਾ ਭੱਜੇ, ਪੂਰਾ ਠੰਡੇ ਹੀ ਤੁਰਦੀ ਹੈ।
ਅੱਛਾ,
ਹਾਂ, ਮਤਲਬ ਆਮ ਨਹੀਂ ਆਪ ਖਿੱਚ ਕੇ ਭੱਜ ਗਈ ਜਾਂ ਉਧਰ ਨੂੰ ਜਾਵੜੇ, ਐ ਨਹੀਂ ਕਰਦੀ।
ਵੀ ਉਹ ਲੱਛਣ ਜਿਹੇ ਵਾਲੇ ਪੜੇ ਕਰਦੀ, ਨਰਮ ਆ ਨਾ।
ਹਾਂ, ਨਾ ਨਾ ਨਾ, ਬਾਹਲੀ ਚੰਗੀ ਹੈ ਜੀ, ਵੇਖੋ ਜਿਵੇਂ ਮਰਜ਼ੀ।
ਇਹਦਾ ਫਿਰ ਆਪਾਂ ਕੀ ਰੇਟ ਕਰਨਾ?
ਇਹਦਾ ਵੀ ਅਠਾਈ ਹਜ਼ਾਰ ਵਿੱਚੋਂ ਮਾਨਤਾਨ ਕਰਾਂਗੇ।
ਇਹਦਾ ਵੀ ਅਠਾਈ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ।
ਲੈ ਚੈੱਕ ਕਰ ਲਓ ਮਿੱਤਰੋ, ਸਾਹੀਵਾਲ ਚ ਤਿੰਨ ਮਹੀਨੇ ਗੱਭਣ ਚੈੱਕ ਪਾਸ ਆਈ ਤੇ ਮੂਹਰੇ ਚੰਗੀ ਰੁੱਤ ਚ ਵਗ ਜਾਣਾ ਨੇ। ਲਗਭਗ ਜੇ ਮੰਨ ਕੇ ਚੱਲ ਗਈ ਵੀ ਇਹ ਦਸੰਬਰ ਜਨਵਰੀ ਜਿਹੜਾ ਇਹਨੇ ਸੂਪਣਾ।
ਇਹ ਬਾਈ ਹਾਂ, ਨਵੰਬਰ ਦਸੰਬਰ ਚ ਸੂਗੀ ਜਦੋਂ ਪੂਰੀ ਤੇਜ਼ੀ ਹੋ ਜਾਂਦੀ, ਅੱਠਾਂ ਮਹੀਨੇ ਤੋਂ ਤੇਜ਼ੀ ਸ਼ੁਰੂ ਹੋ ਜਾਂਦੀ ਪੂਰੀ ਠੰਡ 'ਚ।
ਹਾਂ, ਠੰਡ ਚ ਮਤਲਬ ਪੂਰੀ ਚੰਗੀ ਰੁੱਤ ਜਾ ਕੇ ਸੂਪਣਾ ਨੇ। ਦੋ ਨੰਬਰ ਸੀਗੀ ਸਾਹੀਵਾਲ ਦੇ ਵਿੱਚ, ਤਿੰਨ ਨੰਬਰ ਵੀ ਸਾਹੀਵਾਲ ਆ ਗਈ ਵਿੱਚ ਨੇ ਵੀਰੇ ਆਪਣੇ ਕੋਲੇ।
ਹਾਂਜੀ ਹਾਂਜੀ। ਹਾਂ, ਇਹ ਦੰਦੋ ਖੀਰੀ ਆ ਜੀ।
ਦੰਦੋ ਖੀਰੀ ਆ ਗਈ, ਥਣ ਚਾਰ ਆ ਗਏ।
ਹਾਂ, ਟੀਕਾ ਲੈਣ ਦੇ ਬਿਲਕੁਲ ਕਾਬਲ ਆ।
ਠੀਕ ਆ ਜੀ। ਬਾਕੀ ਤੁਹਾਨੂੰ ਤਾਂ ਤੁਹਾਨੂੰ ਦਿਖਾ ਰਹਾ ਤੁਹਾਨੂੰ ਦਿਖਾ ਦੇਣਾਗਾ, ਫੇਸ ਕੁਆਲਿਟੀ ਚੈੱਕ ਕਰ ਲਓ।
ਤੇ ਹਾਂਜੀ, ਪਿਓਰ ਪਿਓਰ ਸਾਹੀਵਾਲ ਇੱਕੋ ਘਰੋਂ ਲੈਣਾ ਬਈ।
ਬਾਕੀ ਝਾਲਰ ਚੰਗੀ ਆ ਨਾ। ਅੱਛਾ, ਇਹ ਵੱਛੀ ਗੱਭਣ ਤੇ।
ਹਾਂ, ਇੱਕੋ ਘਰੋਂ ਲੈਣਾ ਇਹ। ਹਾਂ, ਸਾਹੀਵਾਲ ਦੇ ਫਾਰਮ ਚੋਂ ਲੈਣਾ ਸੀ ਨਾ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂ।
ਤੇ ਇਹਦਾ ਮੁੱਲ ਫਿਰ ਆਪਾਂ ਕਿੰਨਾ ਕਰਨਾ ਹੈ?
ਇਹਦਾ ਸੋਲਾਂ ਹਜ਼ਾਰ ਮੁੱਲ ਆ ਜੀ। ਇਹਦੇ ਫੋਟ ਜ਼ਰੂਰ ਲੱਗੀ ਆ, ਉਹ ਰਬੜ ਚੜ ਜਾਣੀ ਆ ਜੀ।
ਚੈੱਕ ਕਰਾ ਦਿਓ ਮੜੀ ਕਿੱਦਾਂ ਦੀ ਹੈ ਨਾ, ਥੋੜਾ ਜਿਹਾ
ਹਾਂ, ਬਹਿ ਬਹਿਣੀ ਵਾਲੇ ਪਾਸੇ ਇੱਕ ਲੱਗੀ।
ਥਾਣ ਦੇ ਵਿੱਚ ਨਾ।
ਹਾਂਜੀ ਹਾਂਜੀ।
ਹੂੰ, ਛੋਟੀ ਬੱਚੀ ਹੈਗੀ, ਮਤਲਬ ਉਹਦਾ ਰਬੜ ਚੜ ਜੂ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੋ ਜਾਂਦੀ ਹੈ।
ਹਾਂ ਬਜੀ ਜੀ, ਰਬੜ ਚੜ ਜਾਣੀ ਬਿਲਕੁਲ।
ਤੇ ਇੱਥੋਂ ਤੁਹਾਨੂੰ ਮੈਂ ਕੁਆਲਿਟੀ ਚੈੱਕ ਕਰਾ ਦੇਣਾ ਹੈਗਾ।
ਕੁਆਲਿਟੀ ਬਹੁਤ ਝਾਲਰ ਝੁੱਲਰ ਵਾਲੀ, ਮੂੰਹ ਬਹੁਤ ਸੋਹਣਾ ਬੱਚਾ।
ਹੂੰ, ਕੁਆਲਿਟੀ ਬਹੁਤ ਚੰਗੀ ਆਈ ਹੈ ਨਾ।
ਹਾਂਜੀ, ਇਹਦਾ ਸੋਲਾਂ ਹਜ਼ਾਰ ਮੁੱਲ ਆ ਜੀ।
ਬਾਕੀ ਸੋਲਾਂ ਹਜ਼ਾਰ ਮੁੱਲ ਹੈ, ਸੋਲਾਂ ਚੋਂ ਮਾਨਤਾਨ ਆਪਾਂ ਕਰ ਦਾਂਗੇ।
ਹਾਂ, ਮਾਨਤਾ ਕਰ। ਹਾਂਜੀ
ਤੇ ਅੱਗੇ ਅੱਗੇ ਆਪਾਂ ਨੂੰ ਚਾਰ ਨੰਬਰ ਬੱਚੀ ਐਚ ਐਫ ਚ ਨਾ, ਦੰਦੋ ਖੀਰੀ ਹੈਗੀ,
ਹਾਂਜੀ। ਇਹ ਵੀ ਦੰਦੋ ਖੀਰੀ ਹੈ, ਜਾਤ ਬਰੀਡ ਦੇ ਚੈੱਕ ਕਰ ਹੀ ਲਊ ਜਿਹਨੇ ਬਾਈ ਨੇ ਲੈਣੀ ਆ।
ਪ੍ਰਿੰਟ ਵੀ ਚੰਗਾ ਆ ਗਿਆ ਨਾ।
ਪ੍ਰਿੰਟ ਬਹੁਤ ਚੰਗਾ ਜੀ।
ਤੇ ਥਣ ਚਾਰ ਹੀ ਇਹਦੇ ਵੀ।
ਹਾਂ, ਚਾਰ ਥਾਣਾ ਗੁਲਾਬੀ ਰੰਗ ਚ ਬਈ, ਬਹੁਤ ਸੋਹਣਾ।
ਠੀਕ ਹੈ, ਸਹੀ ਹੈ ਵੀਰੇ। ਤੇ ਇਹਦਾ ਕੀ ਮੁੱਲ ਕਰਨਾ ਫਿਰ ਆਪਾਂ?
ਇਹਦਾ ਵੀ ਸੋਲਾਂ ਹਜ਼ਾਰ ਰੁਪਇਆ ਮੁੱਲ ਆ।
ਸੋਲਾਂ ਹਜ਼ਾਰ ਰੁਪਿਆ, ਸਹੀ ਜਾਇਜ਼ ਮੁੱਲ ਤੇਰਾ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਆ ਜੀ। ਪੂਰੀ ਟੀਕਾ ਲੈਣ ਦਾ ਬਿਲਕੁਲ ਕਾਬਲ ਆ, ਕੱਚੀ ਖੀਰੀ ਆ ਜੀ।
ਕੁਆਲਿਟੀ ਬਹੁਤ ਚੰਗੀ ਆ।
ਕੁਆਲਿਟੀ ਬਹੁਤ ਚੰਗੀ ਆ, ਪੂਰੀ ਚਮਕ ਵਾਲੀ ਜਾਤ ਬਰੀਡ।
ਬਾਕੀ ਸਮੇਂ ਤੋਂ ਬੈਕ ਸਾਈਡ ਤੋਂ ਮੰਤਰ ਚੈੱਕ ਕਰਾ ਦੇਣਾ ਹੈਗਾ। ਦੰਦੋਂ ਬਿਲਕੁਲ ਖੀਰੀ ਆ ਗਈ, ਥਣ ਚਾਰ ਆ ਗਈ। ਤੇ ਅੱਗੇ ਆ ਗਈ ਪੰਜ ਨੰਬਰ ਬੱਚੀ ਆਪਣੇ ਕੋਲ ਹੈ ਨਾ।
ਹਾਂਜੀ
ਇਹ ਵੀ ਮੇਰਾ ਸਾਹੀਵਾਲ ਨਾਲ ਹੀ ਮੇਲ ਜਾ ਗਿਆ ਨਾ।
ਹਾਂ, ਇਹ ਜਰਸੀ ਤੇ ਸਾਹੀਵਾਲ ਕ੍ਰਾਸ ਬੱਚਾ ਜੀ।
ਹੂੰ, ਬਾਕੀ ਸਮਝ ਬੜੀ ਚੰਗੀ ਆ ਨਾ।
ਬੱਚਾ ਬਹੁਤ ਪਿਆਰਾ ਬੱਚਾ ਜੀ, ਅੱਜ ਹੀ ਲਿਆ ਆਪਾਂ ਇਹ।
ਠੀਕ ਹੈ।
ਚਮਕ ਚਮਕ ਲੰਮਾ ਲੰਮਾ ਬੱਚਾ ਸੋਹਣਾ ਬਹੁਤ ਆ।
ਹੂੰ, ਕਿਆ ਇੱਕ ਮਹੀਨੇ ਦੀ ਉਮਰ ਇਹਦੀ?
ਇਹ ਪੰਜ ਕੁ ਮਹੀਨਿਆਂ ਦਾ ਹੋਊਗਾ ਸ਼ੀਆਂ ਦਾ ਜੀ।
ਪੰਜ ਕੁ ਮਹੀਨੇ ਦਾ ਨਾ।
ਹਾਂ, ਬਣਤਰ ਵੇਖੋ, ਖੜਨੀ ਖੁੜਨੀ ਬੱਚੇ ਦੀ।
ਚਮਕਦਾ ਬਹੁਤ ਆ ਬੱਚੀ ਦੀ।
ਹਾਂਜੀ ਹਾਂਜੀ।
ਹੂੰ, ਤੇ ਇਹਦਾ ਆਪਾਂ ਕੀ ਮੁੱਲ ਲੈਣਾ ਫਿਰ?
ਇਹਦਾ ਚੌਦਾਂ ਹਜ਼ਾਰ ਮੁੱਲ ਆ ਜੀ, ਮਾਨਤਾਨ ਕਰਦਾ ਮੈਂ।
ਚੌਦਾਂ ਚੋਂ ਮਾਨਤਾਨ ਕਰ ਦਾਂਗੇ, ਫਿਕਸ ਪ੍ਰਾਈਸ ਕੋਈ ਨਾ ਨਾ।
ਇਹ ਬੰਨਿਆ ਨੂੰ। ਹਾਂਜੀ ਹਾਂਜੀ।
ਠੀਕ ਆ। ਤੇ ਇਹ ਸੀਗੀ ਪੰਜਵੀਂ, ਇਹ ਛੇਵਾਂ ਨੰਬਰ ਆ ਗਿਆ ਆਪਣੇ ਕੋਲੇ।
ਆਹ ਕਾਫੀ ਕਲਰ ਚ ਜਰਸੀ ਆ ਬਾਈ। ਹਾਂਜੀ ਹਾਂਜੀ।
ਠੀਕ ਹੈ, ਇਹ ਬਲੈਕ ਆਪਾਂ ਕਾਫੀ ਜਰਸੀ ਕਹਿ ਸਕਦੇ ਨਾ।
ਕਾਫੀ ਹਾਂ, ਇਹਦਾ ਬਾਰਾਂ ਹਜ਼ਾਰ ਰੇਟ ਆ ਜੀ।
ਇਹ ਕਿੰਨੀ ਕੁ ਉਮਰ ਦੀ ਆ?
ਇਹ ਛੇ ਕੁ ਮਹੀਨਿਆਂ ਦੀ ਹੋਊਗੀ ਜੀ।
ਹੂੰ, ਕਰੋ ਮੂੰਹ ਦਿਖਾ ਦੇ ਬੱਚਾ, ਮੂੰਹ ਦਿਖਾ ਦੀ ਆਪਾਂ।
ਚਾਰ ਹੀ ਥਾਣਾ ਜੀ।
ਸਰੀਰ ਦੀ ਬਣਤਰ ਬਹੁਤ ਸੋਹਣੀ ਆ, ਫੇਸ ਕੁਆਲਿਟੀ ਵੀ ਚੰਗੀ ਆ ਬੱਚੀ ਦੀ।
ਮੱਥਾ ਮੁੱਥਾ ਡੂੰਘਾ। ਹਾਂਜੀ, ਬਹੁਤ ਚੰਗਾ।
ਹੂੰ, ਵਧੀਆ ਫੀਡ ਫੁੱਡ ਪੈ ਗਈ, ਮਤਲਬ ਦੋ ਤਿੰਨ ਮਹੀਨੇ ਚਾਰਾਂ ਕੇ ਬਲ ਜਾਣਾ ਬੱਚੇ ਨੇ ਨਾ।
ਹਾਂ, ਇਹਦਾ ਬਾਰਾਂ ਮੁੱਲ ਆ ਜੀ, ਦਸ ਹਜ਼ਾਰ ਦੀ ਜਸਨ ਹੋ ਆ ਜੀ।
ਦਸ ਹਜ਼ਾਰ ਦੀ ਬਿਲਕੁਲ ਜਾਇਜ਼ ਆ, ਥਣ ਚਾਰ ਹੀ ਨਾ।
ਦਸ ਹਜ਼ਾਰ ਦੀ ਚਾਰ ਹੀ ਥਾਣਾ ਜੀ।
ਤੇ ਆਹ ਜੋੜੀ ਫੇਰ ਆ ਗਈ ਨਾ ਆਪਣੇ ਕੋਲੇ। ਇਹ ਕਿੰਨਾ ਨੰਬਰ ਆਪਣੇ ਕੋਲ ਹੈਗਾ?
ਹਾਂ, ਆਹ ਜੋੜੀ।
ਇਹ ਸੱਤਵਾਂ ਤੇ ਅੱਠਵਾਂ ਨੰਬਰ ਆ ਗਿਆ ਨਾ।
ਹਾਂਜੀ ਹਾਂਜੀ।
ਇਹ ਬਈ ਬੱਚੇ ਵੇਖ ਲਓ ਕਿੰਨੇ ਟੌਪ ਕੁਆਲਿਟੀ ਦੇ ਆ।
ਕਿੰਨੀ ਕਿੰਨੀ ਉਮਰ ਚ ਲਗਭਗ ਮਤਲਬ ਪੰਜ ਪੰਜ ਛੇ ਮਹੀਨੇ ਦਾ ਹੋਣਗੇ ਨਾ?
ਹਾਂ, ਪੰਜ ਪੰਜ ਮਹੀਨਿਆਂ ਦੇ ਦੋਨੇ, ਬੋਦੀ ਵਾਲੀਆਂ, ਕੰਨ ਛੋਟੇ ਛੋਟੇ ਆ ਦੋਨਾਂ ਦੇ।
ਹੂੰ ਪਿਓਰ ਚ ਹੀ ਆ ਗਿਆ ਤਾਂ ਨਾ ਜਮਾ ਜਰਸੀ ਨਾ ਸਰੀਰ ਦੀ।
ਹਾਂ ਬਈ, ਇਹੋ ਜਿਹੇ ਬੱਚਿਆਂ ਨੂੰ ਅਗਲਾ ਨਾ ਚਾਲੀ ਇੱਕ ਛਿਆਲੀ ਚਾਲੀ ਇੱਕ ਸੌ ਅਠੱਤੀ ਸੀਮਨ ਦੀ ਕਹਿ ਜਾਂਦਾ ਹਰ ਕੋਈ।
ਆਪਾਂ ਕੁਝ ਨਹੀਂ ਕਹਿਣਾ, ਬਸ ਜੋ ਕੁਆਲਿਟੀ ਆ ਵੀਡੀਓ ਦੇ ਵਿੱਚ ਆ
ਆਪਾਂ ਕੁਛ ਨਹੀਂ ਕਹਿਣਾ, ਆਪਾਂ ਆਪਾਂ ਰੇਟ ਦੱਸਣਾ। ਹਾਂ, ਜੇ ਚੰਗਾ ਲੱਗੂ ਤਾਂ ਅਗਲਾ ਲੈ ਲੂਗਾ, ਨਾ ਚੰਗਾ ਲੱਗੂ ਤਾਂ ਵੀ ਕੋਈ।
ਬਸ। ਸਹੀ ਗੱਲ ਆ ਬਾਈ ਦੀ,
ਦੋਨਾਂ ਦਾ ਚੌਦਾਂ ਚੌਦਾਂ ਹਜ਼ਾਰ ਰੁਪਏ ਮੁੱਲ ਆ, ਅਠਾਈ ਹਜ਼ਾਰ ਜੋੜੇ ਦਾ। ਜੇ ਕੋਈ ਜੋੜਾ ਲੈ ਲੂ ਤਾਂ ਵੱਧ ਮਾਣ ਤਾਣ ਕਰ ਦਾਂਗੇ। ਆ ਕਾਲੇ ਫੇਸ ਵਾਲੀ ਵੱਛੀ ਦੀ ਬਹੁਤ ਮੰਗ ਹੁੰਦੀ ਹੈ, ਹਰੇਕ ਭਾਲਦਾ ਆ ਗਿਆ।
ਮਾਨ ਤਾਂ ਕਰਦਾ। ਹੂੰ ਲੈ ਇੱਥੋਂ ਚੈੱਕ ਕਰ ਲਓ ਜੀ, ਦੋ ਬੱਚੇ ਆਗੇ ਲਗਭਗ ਪੰਜ ਪੰਜ ਛੇ ਮਹੀਨੇ ਬੱਚੇ ਨੇਗੇ।
ਇੱਕ ਮਿੰਟ,
ਚੌਦਾਂ ਹਜ਼ਾਰ ਮੁੱਲ ਆ ਬਾਈ ਦਾ, ਇਹ ਤੁਹਾਡਾ ਮਾਨ ਤਾਂ ਜੋ ਅਠਾਈ ਹਜ਼ਾਰ ਬਣੂ ਦੋਨਾਂ ਦਾ। ਜੇ ਦੋਨੇ ਇਕੱਠੇ ਲੈ ਲਓ ਜੋੜੀ ਤਾਂ ਤੁਹਾਡਾ ਮਾਨ ਤਾਂ ਉਹ ਹਿਸਾਬ ਨਾਲ ਹੋ ਜਾਊਗਾ। ਚੰਗੀ ਅਸੀਂ ਕੋਲੇ ਆ ਕੇ ਦੇਖੋ, ਬੱਚਾ ਬਹੁਤ ਸੋਹਣਾ ਨੇ, ਪਿਆਰੀਆਂ ਨਹੀਂ ਆ। ਬਾਕੀ ਥਣਾਂ ਦੀ ਬਣਤਰ ਬਹੁਤ ਸੋਹਣੀ ਆ।
ਆ ਤਾਂ ਬਹੁਤ ਪਿਆਰੇ ਬੱਚੇ ਆ ਬਾਈ, ਕੋਈ ਥਣ ਵੇਖੀ ਝੋਲੀਆਂ ਕਿੱਡੀਆਂ ਸਾਫ ਹੈ।
ਹੂੰ ਇਹ ਇੱਥੇ ਰੋ, ਇੱਥੇ ਚੈੱਕ ਕਰ ਲਓ। ਹੂੰ ਇਹਦੇ ਮੈਂ ਚੈੱਕ ਕਰਵਾ ਦੇਣਾ ਹੈਗਾ।
ਇਹਦੀ ਵੀ ਚੈੱਕ ਕਰਾ ਦੇ, ਇਹਦੀ ਵੀ।
ਸਹੀ ਆ, ਪਿਆਜੀ ਰੰਗ ਚ ਆ ਗਿਆ ਨਾ। ਇੱਥੋਂ ਕੁਆਲਿਟੀ ਚੈੱਕ ਕਰ ਲਓ ਜੀ। ਚੌਦਾਂ ਹਜ਼ਾਰ ਰੁਪਏ ਇੱਕ ਦਾ ਮੁੱਲ ਆ ਨਾ, ਅਠਾਈ ਹਜ਼ਾਰ ਬਣ ਗਿਆ ਦੋਨਾਂ ਦਾ।
ਹਾਂਜੀ ਹਾਂਜੀ
ਬਾਈ ਦਾ ਪਿੰਡ ਜੈਤੋ ਖਾਸ ਹੀ ਆ ਗਿਆ ਜੀ, ਬਾਜੇਖਾਨੇ ਦੇ ਬਿਲਕੁਲ ਨਾਲ ਆ ਗਿਆ ਤੇ ਨੰਬਰ ਵਾਈਜ਼ ਸਕਰੀਨ ਤੇ ਚੱਲਦਾ ਹੈਗਾ। ਆ ਹੈਗਾ ਨੌਵਾਂ ਤੇ ਦਸਵਾਂ ਨੰਬਰ ਨਾ।
ਹਾਂਜੀ।
ਇਹ ਕਿੰਨੀ ਕਿੰਨੀ ਉਮਰ ਦੇ ਆ?
ਇਹ ਵੀਰੇ ਉਰਲਾ ਬੱਚਾ ਢਾਈ ਢਾਈ ਮਹੀਨੇ ਦੇ ਹੋਣਗੇ ਵੀਰੇ, ਢਾਈ ਤਿੰਨ ਮਹੀਨੇ ਦੇ ਬੱਚੇ।
ਬਸ ਇਹੋ ਜਿਹਾ ਕੁਛ ਹੀ ਹੋਣਾ ਨਾ।
ਹਾਂ, ਇਹਦਾ ਸੱਤ ਹਜ਼ਾਰ ਮੁੱਲ ਆ ਬਈ।
ਜਿਹੜਾ ਆਹਾਰ
ਹਾਂ, ਬੱਚਾ ਲਿੱਸਾ ਜ਼ਰੂਰ ਆ ਪਰ ਬਰੀਡ ਬਹੁਤ ਆ, ਤੇ ਉਹਦਾ ਤਿੰਨ ਹਜ਼ਾਰ ਮੁੱਲ ਆ, ਜੋੜੇ ਦਾ ਦਸ ਹਜ਼ਾਰ ਮੁੱਲ ਆ।
ਇਹ ਸੱਤ ਹਜ਼ਾਰ ਰੁਪਿਆ, ਇਹ ਇਹ ਤਿੰਨ ਹਜ਼ਾਰ ਰੁਪਿਆ।
ਹਾਂਜੀ, ਉਹਦਾ ਤਿੰਨ ਹਜ਼ਾਰ ਜੀ। ਕਿਉਂ ਆ ਚੀਜ਼ ਆ ਬਈ ਇੱਕ ਜਿਹਨੇ ਸਾਂਭ ਲਈ ਨਾ ਚੀਜ਼ ਬਣਨੀ ਆ ਬੱਚੀ, ਬਹੁਤ ਟੌਪ ਕੁਆਲਿਟੀ ਦੀ।
ਠੀਕ ਆ। ਹੂੰ ਹਾਂ ਲੈ ਇੱਥੋਂ ਚੈੱਕ ਕਰ ਲਓ, ਚੰਗੀ ਆ ਨਾ। ਬਸ ਥੋੜਾ ਵਜਨ ਜ਼ਰੂਰ ਹਲਕਾ, ਬਸ ਦੁੱਧ ਮਤਲਬ ਵੀ ਬੱਚਾ ਹੀ ਆ ਦੁੱਧ ਪੀਣ ਵਾਲਾ ਇਹ ਤਾਂ।
ਹਾਂ ਹਾਂ, ਕਿਸੇ ਨੇ ਸਾਂਭੀ ਨਹੀਂ ਗੀ। ਝੋਲ ਝੋਲੀ ਵੀ ਬਹੁਤ ਸਾਫ ਆ, ਚਾਰ ਹੀ ਥਣ ਇਹਦੇ, ਬਰੀਡ ਬਰੂਡ ਤੋਂ।
ਠੀਕ ਹੈ, ਬਾਕੀ ਥੋੜਾ ਬੱਚਾ ਨਿਆਣਾ ਹੈਗਾ ਵਾਲਾਂ 'ਚ।
ਹਾਂ,
ਲੈ ਇੱਥੋਂ ਚੈੱਕ ਕਰ ਲਓ ਜੀ, ਸੱਤ ਹਜ਼ਾਰ ਰੁਪਏ ਤੁਹਾਨੂੰ ਬੱਚਾ ਜਿਹੜਾ ਇਹ ਮਿਲ ਜੂਗਾ ਨਾ।
ਹੂੰ
ਹੂੰ ਚੰਗਾ ਯਾਰ, ਪਿਆਰਾ ਬਹੁਤ ਆ ਬੱਚਾ।
ਬਹੁਤ ਕੁਆਲਿਟੀ ਹੁੰਦਾ।
ਤੇ ਇਹ ਇਹ ਪਿਛਲਾ ਜਿਹੜਾ ਉਹ ਤਿੰਨ ਹਜ਼ਾਰ ਦਾ, ਤੇ ਜੇ ਦੋਨੇ ਇਕੱਠੇ ਲੈ ਲਏ ਮਾਨ ਤਾਂ ਕਰ ਦੇਗਾ।
ਉਹ ਤਿੰਨ ਹਜ਼ਾਰ ਦਾ ਬਹੁਤ ਕਰ ਦਾਂਗੇ ਮਾਨ ਤਾਂ, ਹਾਂ ਕਰ ਦਾਂਗੇ।
ਠੀਕ ਆ ਜੀ। ਲੈ ਇਹਨਾਂ ਤੁਹਾਨੂੰ ਫੇਰ ਨਿਗਾਹ ਮਰਵਾ ਦੇਣਾ। ਆਹ ਬੱਚਿਆਂ ਦੇ ਵਿੱਚ ਚੰਗੀਆਂ ਕੁੱਲ ਮਿਲਾ ਕੇ ਸਰੀਰ ਦੀ ਬਣਤਰ ਜਿਹੜੀ ਬਹੁਤ ਚੰਗੀ ਹੈਗੀ। ਠੀਕ ਹੈ, ਹਾਂ ਜੋੜਾ ਮਲ ਜੇ ਕੋਈ ਭਰਾ ਲੈ ਗਿਆ ਵਧੀਆ, ਮਤਲਬ ਹਾਂਸਾਂ ਦੀ ਜੋੜੀ ਬਣ ਜੂ ਦੋਨਾਂ ਨਾ, ਭੈਣੇ ਲੱਗਦਾ ਇੱਕ ਦੂਜੇ ਦੇ ਨਾ।
ਹਾਂ, ਦੋਨੇ ਭੈਣਾਂ ਜੀ।
ਸਹੀ ਆ। ਤੇ ਇਹਨਾਂ ਤੁਹਾਨੂੰ ਲਾਸਟ 'ਚ ਫੇਰ ਨਿਗਾਹ ਮਰਵਾ ਦੇਣਾਗਾ। ਦਸ ਬੱਚਿਆਂ ਬਾਈ ਕੋ ਟੋਟਲ, ਇੱਕ ਐਚ ਐਫ ਹੈ, ਤਿੰਨ ਕੁ ਲਗਭਗ sahiwal ਹੈ ਤੇ ਬਾਕੀ ਜਰਸੀ ਆ ਗਈਆਂ ਤੇ ਦੋ ਚ ਗੱਭਣ ਚੈੱਕ ਪਾਸ ਆ ਗਈਆਂ। ਬਾਕੀ ਜਿਹੜਾ ਭਰਾ ਗੱਭਣ ਚੈੱਕ ਪਾਸ ਖਰੀਦੂਗਾ, ਇਹ ਕੋਈ ਵੀ ਡਾਕਟਰ ਲਿਆ ਕੇ ਆਪਦਾ ਜਾਂ ਇੱਥੋਂ ਲਿਆ ਕੇ ਤੁਸੀਂ ਚੈੱਕ ਕਰਵਾ ਸਕਦੇ ਨਾ, ਉਹ ਤਸੱਲੀ ਕਰਨਾ ਤੁਹਾਡਾ ਫਰਜ਼ ਹੈਗਾ। ਜਿਹੜੇ ਵੀਰ ਨੂੰ ਜਿਹੜੀ ਬੱਚੀ ਪਸੰਦ ਆਊਗੀ ਬਾਈ ਦੇ ਪਿੰਡ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।